ਜੀ ਗਰਾਉਂਡ ਚ ਗਿਆ ਖੇਡਣ ਵਾਲੀਬਾਲ ਮੇਰਾ ਨਾਮ ਗੁਰਕਿਰਤ ਸਿੰਘ ਪਿੰਡ ਮੇਰਾ ਅਵਾਨ ਮੈਂ ਖੇਡਣ ਗਿਆ ਗੁਰਬਾਲੀ ਵਾਲੀਬਾਲ ਖੇਡਣ ਗਏ ਸਾਰੇ ਜਣੇ ਜੋ ਮੁੰਡਾ ਵੀ ਜਿਹਦੇ ਗੋਲੀ ਵੱਜੀ ਉਹ ਵੀ ਗਿਆ ਮੇਨਾਂ ਵਾਲੀਬਾਲ ਖੇਡਣ ਇਹ ਪਿੰਡ ਆ ਇਹ ਆ ਇਹਨਾਂ ਦੀ ਕਿਤੇ ਆਪਸੀ ਕੋਈ ਕੁੱਤੂ ਮਮਾਈ ਹੈ ਕਿਤੇ ਸਾਡੇ ਨਾਲ ਕੋਈ ਹੋਈ ਨਹੀਂ ਅਸੀਂ ਵਿੱਚ ਛਡਾਉਣ ਪਏ ਰਹਿਣ ਦੋ ਰਹਿਣ ਦੋ ਉਹਨੇ ਉਹਨੇ ਮੇਰੇ ਤੱਕਾ ਮਾਰ ਗਿਆ ਪਹਿਲਾਂ ਕਿੰਨੇ ਕਿੰਨੇ ਮੇਰਾ ਦਜਾ ਮੰਨੇ ਨੇ ਆਡੇ ਪਿੰਡ ਵਾਲਾ ਸਰਪੰਚ ਜਿਹੜਾ ਬਣਿਆ ਆ ਕੀ ਤੇ ਕੇਵਲ ਜਿਹੜਾ ਸਾਡੇ ਪਿੰਡ ਦਾ ਆਡੇ ਜਿਹੜਾ ਪਿੰਡ ਜਿਹੜਾ ਕੇਵਲ ਉਹਨੇ ਪਿਸਤੌਲ ਫੜਿਆ ਸੀ ਉਹ ਪੁਰਾਣੇ ਮੁਲਾਜ਼ਮ ਨੇ ਪੁਰਾਣੇ ਮੁਲਾਜ਼ਮ ਸੀ ਪਹਿਲਾਂ ਹੁਣ ਰਿਟਾਇਰ ਹੋਇਆ ਹੋ ਅੱਛਾ ਤੇ ਦੂਜੇ ਨੇ ਮੰਨੇ ਨੇ ਰਵਲ ਫੜੀ ਇਹਨਾਂ ਦੇ ਨਾਲ ਕੋਈ 20 ਜਾਣੇ ਹੋਰੀ ਨੇ ਸਾਰਿਆਂ ਕੋ ਹਥਿਆਰੀ ਮਾਰੂ ਹਥਿਆਰੀ ਇਹਨਾਂ ਕੋ 17 ਰਫੜ ਰਦਾ ਬਈ ਰਵੀ ਇੱਕ ਹਥਿਆਰੀ ਰਵੀ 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 ਨਾਲ ਹੀ ਇਹਦਾ ਮੁੰਡਾ ਮੰਨੇ ਦਾ ਪੱਗੋ ਨਾਲ ਹੀ ਸੱਤੇ ਦੇ ਦੋਵੇਂ ਮੁੰਡੇ ਨਾਲ ਹੀ ਸੱਤੇ ਕਿਸ ਨਾਲ ਇਹਨਾਂ ਮੇਰੇ ਉਹ ਦੂਜਾ ਕੇਵਲ ਨੇ ਮੇਰੇ ਇਸੇ ਪਾਟ ਦੀ ਗੋਲੀ ਮਾਰੀ ਇੱਕ ਇੱਥੇ ਵਾਰੀ ਤੇ ਇੱਕ ਇੱਥੇ ਮਾਰੀ ਮੰਨੇ ਨੇ ਇੱਥੇ ਮਾਈ ਇੱਥੇ ਇੱਕ ਮਾਰੀ ਇੱਕ ਇੱਥੇ ਨੜਾਂ 'ਚ ਮਾਰੀ ਮੰਨੇ ਨੇ ਮੇਰੇ ਮੰਨੇ ਨੇ ਮੇਰੇ ਨਾਲ ਕਰਕੇ ਫਾਇਰ ਕੱਢਿਆ ਮੰਨੇ ਦਾ ਫਾਇਰ ਮਿਸ ਹੋ ਗਿਆ ਇੱਧਰ ਤਿੰਨ ਤਿੰਨ ਫਾਇਰ ਇੱਕ ਫਾਇਰ ਇੱਧਰ ਮਾਰਿਆ ਉਹਨਾਂ ਦੇ ਦੋ ਇੱਕ ਦੋ ਵਜੇ ਇੱਕ ਇੱਕ ਉਹਦੇ ਮਾਰਿਆ ਦੋ ਦੋ ਦਰਮਿਆں ਇੱਕ ਉਹਦੇ ਮਾਰਿਆ ਤੇ ਉਹਨਾਂ ਦੇ ਪਿੱਛੇ ਇੱਕ ਇੱਕ ਫਾਇਰ ਮਿਸ ਹੋਏ ਪੂਰੀ ਉਹਨਾਂ ਫਾਇਰਿੰਗ ਕੀਤੀ ਪੇਟਾ ਪੂਰੀ ਉਹਨਾਂ ਮਾਰੀ ਵੀ ਉਹਨਾਂ ਦੇ ਜਿਹੜੇ ਘਰ ਦੇ ਕੋਰਾ ਹੁੰਦਾ ਨਾ ਉਹ ਰਾਹ ਬਣਿਆ ਸੜਕ ਉਹ ਡੇਟਾ ਮੰਡਰੂਗੇ ਤਾਂ ਵੀ ਇਹ ਸੜਕ ਤੇ ਤੂੰ ਕੀ ਤਹੀ ਕੋ ਲੈਣ ਆਏ ਜੀ ਇਹ ਸਾਡੇ ਘਰ ਨੂੰ ਰਾਹ ਜਾਂਦਾ ਅੰਦਰ ਤੇ ਸੜਕ ਬਣੀ ਆ ਤੇ ਫਿਰ ਇਹ ਇੱਥੇ ਜਿਹੜਾ ਮਰਜੀ ਨਾ ਕਰ ਸਕਦਾ ਆਂਦਾ ਫਿਰ ਹੁਣ ਨਾ ਕਿਉਂ ਰਹਿ ਗੋਲੀ ਜਿਹੜੇ ਸਰਪੰਚ ਨੇ ਪਿੰਡ ਦੇ ਉਹਨਾਂ ਮਾਰੀਆਂ ਸਾਡੇ ਬੂਹੇ ਆ ਗਿਆ ਇਹ ਢੱਕਿਆ ਉਹਨਾਂ ਛੱਦੀਆਂ ਗੋਲੀਆਂ ਚਲਾਈਆਂ ਕਿੰਨੇ ਜਣੇ ਸੀ ਉਹ 6-7 ਜਣੇ ਅੱਛਾ ਪਿੰਡ ਦਾ ਸਰਪੰਚ ਨੇ ਹੋਰ ਨਾਲ ਕੌਣ ਬਾਕੀ ਉਹਨਾਂ ਦੇ ਭਰਾ ਤੁਹਾਡਾ ਕੀ ਨਾਮ ਮੇਰਾ ਨਾਮ ਲਵਜੋਤ ਸਿੰਘ ਲਵਜੋਤ ਕਿੰਨੇ ਜਣੇ ਚੱਕ ਨਹੀਂ ਹੋਏ ਬੰਦੇ ਤਿੰਨ ਹਾਂਜੀ ਤਿੰਨ ਜਣੇ ਜਨਾਰਾਜੀਤ ਸਿੰਘ ਜੀ ਰਾਜੀਵ ਸਿੰਘ ਰਾਜੀਵ ਸਿੰਘ ਦੀ ਪਿੰਡ ਵਾਂਚ ਚ ਚਲੀਆਂ ਗੋਲੀਆਂ ਕਿੰਨੇ ਜਾਣੇ ਜੱਗਲੀ ਹੋਇਆ ਕੀ ਸੀ ਸਾਰਾ ਮਾਮਲਾ ਇਹ ਮਾਮਲਾ ਸਾਰਾ ਆ ਆਪੇ ਆਪਾਂ ਸਾਰੇ ਮੁੰਡੇ ਮੇਰੇ ਚਾਚੇ ਤਾਇਆ ਦੇ ਸਭ ਗਰਾਊਂਡ ਚ ਖੇਡਣਦੇ ਸੀ ਤੇ ਗਰਾਊਂਡ ਚ ਖੇਡਦੇ ਖੇਡਦੇ ਜਦੋਂ ਇਹ ਘਰ ਨੂੰ ਆਏ ਤੇ ਘਰ ਆਣ ਕੇ ਜਸਟੇ ਖਲੋਤੇ ਹੀ ਆ ਜੀ ਤੇ ਸਾਰੇ ਜਾਣੇ ਆਪਜੀ ਗੱਲਾਂ ਗੁੱਲਾਂ ਮਾਰਨਦੇ ਆ ਤੇ ਇਹ ਮਗਰੋਂ ਦੋ ਗੱਡੀਆਂ ਭਰ ਕੇ ਆਈਆਂ ਨੇ ਇਹ ਇੱਕ ਆਇਆ ਵਾ ਕੇਵਲ ਤੇ ਮਨਾ ਸਰਪੰਚ ਉਹਦਾ ਮੁੰਡਾ ਤੇ ਇੱਕ ਉਹਦੇ ਜਵਾਈ ਦੋ ਜਵਾਈ ਤੇ ਘੜਕੀਆਂ ਦੇ ਬੰਦੇ ਨੇ ਤੇ ਨਾਲ ਹੋਰ ਨੇ ਦੋ ਤਿੰਨ ਜਾਨੇ ਸਾਰੇ ਜਣੇ ਆਣ ਕੇ ਉਹਨਾਂ ਨੇ ਅੰਨੇ ਵਾ ਗੋਲੀ ਚਲਾਤੀ ਆ ਨਾ ਕੇ ਦੀ ਗੱਲ ਸੁਣੀ ਆ ਨਾ ਕੇ ਦੀ ਕਾ ਕੀਤਾ ਠੀਕ ਆ ਇੱਕ ਮੇਰੇ ਡੈ ਫਾਦਰ ਸਾਦੇ ਵਜੀ ਕੁਲਦੀਪ ਸਿੰਘ ਦੇ ਤੇ ਇੱਕ ਮੇਰਾ ਭਰਾ ਨੇ ਦੋ ਗੁਰਕੀ ਸਿੰਘ ਤੇ ਲਵਜੋ ਸਿੰਘ ਉਹਨਾਂ ਨੇ ਮੇਰੇ ਤੇ ਵੀ ਚਲਾਈ ਆ ਪਰ ਮੈਂ ਕਿ ਭੱਜ ਕੇ ਜਿਹੜਾ ਗੇਟ ਦੇ ਪਰਲੇ ਬੰਨੇ ਹੋਗਾ ਤੇ ਮੇਰੇ ਵੱਜਨ ਤੋਂ ਰਹਿ ਗਈ ਠੀਕ ਆ ਇੱਕ ਮੇਰਾ ਨਾਲ ਹੋਰ ਆ ਮੇਰਾ ਭਰਾ ਚਾਲਪੀਰ ਸਿੰਘ ਉਹਦੇ ਵੀ ਮਾਰਦੇ ਲੱਗੇ ਹੀ ਉਹ ਵੀ ਬੜਾ ਮੁਸ਼ਕਿਲ ਨਾਲ ਬਜਿਆ ਤੇ ਇਹਨਾਂ ਤਿੰਨਾਂ ਦੇ ਨਾਲ ਵੱਜ ਕੇ ਜ਼ਖਮੀ ਹੋ ਗਏ ਨਹੀਂ ਹਾਂਜੀ ਤਿੰਨ ਜਣੇ ਹਾਂਜੀ ਤਿੰਨ ਜਣੇ ਉਸ ਤੋਂ ਬਾਅਦ ਹਾਂਜੀ ਹੁਣ ਆਪਾਂ ਹਸਤਾ ਲੈ ਗਏ ਆਏ ਤਾਂ ਉਹਨਾਂ ਨੇ ਇੱਥੋਂ ਗਾਹ ਖੜਿਆ ਵਾ ਅਮਰਸਰ ਆਫਰ ਕੀਤਾ ਵਾ ਅਮਰਸਰ ਕਿੱਥੇ ਕਿੱਥੇ ਲੱਗੀਆਂ ਗੋਲੀਆਂ ਉਹਨਾਂ ਦੇ ਤਨਾਂ ਦੇ ਪੱਟ ਤੇ ਲੱਗੀਆਂ ਗੋਲੀਆਂ ਉਹਨਾਂ ਦੇ ਪੱਟ ਤੇ ਹਾਂਜੀ ਤਨਾਂ ਦੇ ਪੱਟ ਤੇ ਹਾਂ ਛਧੀਆਂ ਚਲਾਤੀਆਂ ਨਾ ਕੋਈ ਸੁਣਿਆ ਨਾ ਵੇਖਿਆ ਨਾ ਕਿਨਿਆ ਉਹਨਾਂ ਕੋਲ ਚਾਰ ਪੰਜ ਹਥਿਆਰੀ ਇੱਕ ਜਿਹੜਾ ਮਨੇਰਾ ਮੁੰਡਾ ਰਵੀ ਆ ਉਹਦੇ ਕੋਲ ਵੀ ਇੱਕ ਪਿਸਤਲ ਹੀ ਤੇ ਮਨੇ ਕੋ ਰਫਲ ਹੀ ਤੇ ਕੇਵਲ ਕੋਈ ਇੱਕ ਪਿਸਤਲ ਹੀ ਹਾਂਜੀ ਮਨਨਾ ਸਰਪੰਚ ਪਿੰਡ ਦਾ ਮਜੂਦਾ ਸਰਪੰਚ ਉਹਦੇ ਕੋਲ ਰਫਲ ਹੀ ਉਹਨੇ ਵੀ ਰਫਲ ਦੀ ਗੋਲੀ ਚਲਾਈ ਆ ਉਹ ਪਰਵਜੀ ਨਹੀਂ ਕੇਦੇ ਨੰਗ ਹੀ ਆ ਉਹਦਾ ਭਰਾ ਜਿਹੜਾ ਉਨੇ ਮਾਰੀਆਂ ਹਾਂਜੀ ਇਹ ਕਾਹਦੀਆਂ ਸੀ ਕਿਹੜੇ ਹਥਿਆਰ ਸੀ ਉਹ ਇੰਨਾ ਨਹੀਂ ਮੈਂ ਕਹਿ ਸਕਦਾ ਇੱਕ ਰਫਲ ਦੀ ਤੇ ਦੋ ਪਿਸਤੌਲ ਫੜੇ ਨਾ ਮੈਨੂੰ ਜਾਣਕਾਰੀ ਨਹੀਂ ਹੈ ਵੀ ਕਿਹੜੇ ਸੀ ਤੇ ਕਿਹੜੇ ਨਹੀਂ ਹਾਂਜੀ ਪੁਲਿਸ ਨੂੰ ਦੱਸ ਹਾਂਜੀ ਪੁਲਿਸ ਨੂੰ ਫੋਨ ਕਰਤਾ ਜੀ ਚਲੋ ਠੀਕ ਜਿਹੜੇ ਗੋਲੀ ਨਾਲ ਪੇਸ਼ੈਂਟ ਆਏ ਸੀ ਕਿ ਸਾਡੇ ਰੂਮ ਤੇ ਦਵਾ ਦੇ ਪਈ ਸੀ ਸਾਡੇ ਕੋਲ ਤਿੰਨ ਪੇਸ਼ੈਂਟ ਆਏ ਨੇ ਇੱਕ ਲਬਜੋਤ ਇੱਕ ਗੁਰਕੀਰਤ ਤੇ ਕੁਲਦੀਪ ਸਿੰਘ ਇਹਨਾਂ ਦੇ ਅਲੀਜੀਸਟ ਯੂ ਸੌਲਟ ਨਾਲ ਆਏ ਨੇ ਵੀ ਉਹਨਾਂ ਦੇ ਕਾਫੀ ਪੱਟ 'ਚ ਆਪਾਂ ਦੇਖਿਆ ਵੀ 60 ਵਗੈਰਾ ਲੱਗੀ ਸੀ ਤੇ ਬਲੀਡਿੰਗ ਵਗੈਰਾ ਕਾਫੀ ਹੋਉਂਦੀ ਸੀ ਜਿਹਦੇ ਕਰਕੇ ਅਸੀਂ ਉਹਨਾਂ ਨੂੰ ਫਰਸਟ ایڈ ਕਰਕੇ ਪ੍ਰੋਪਰ ਆਈਵੀ ਲਾਈਨ ਮੇਨਟੇਨ ਕਰਕੇ ਉਹਨਾਂ ਨੂੰ ਆਪਾਂ ਗੁਰਨਾਨਕ ਦੇਵ ਹਸਪੀਟਲ ਰੈਫਰ ਕੀਤਾ ਤਾਂ ਕਿ ਉਹਨਾਂ ਦਾ ਫਰਦਰ ਇਲਾਜ ਹੋ ਸਕੇ ਕਿੰਨੇ ਜਾਣੇ ਸਰ ਤਿੰਨ ਜਾਣੇ ਹੀ ਇੱਕ ਹੀ ਗੱਲ ਲੱਭ ਜੋ ਇੱਕ ਗੁਰਕੀਰਤ ਤੇ ਇੱਕ ਕੁਲਦੀਪ ਸਿੰਘ ਕਰਕੇ ਤਿੰਨ ਜਾਣੇ ਦੇਖੋ ਪਿੰਡ ਦੀ ਹਾਂਜੀ ਅਵਾਨ ਪਿੰਡ ਦੇ ਨੇ ਹਾਂਜੀ ਦੇਖੋ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਆਪਣਾ ਉੱਥੇ ਗੋਲੀ ਚੱਲੀ ਆ ਤੇ ਬੰਦੇ ਸਿਵਲ ਹਸਪੀਟਲ ਫਤਿਹਗੜ ਚੂੜੀਆਂ ਐਡਮਿਟ ਤੇ ਤੇ ਸsubprocess ਇੱਥੇ ਮੌਕੇ ਤੇ ਹੋਣ ਆਏ ਆ ਜੀ ਹਸਪੀਟਲ ਜਿੱਥੇ ਪਤਾ ਲੱਗਾ ਕਿ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਰੈਫਰ ਕੀਤਾ ਗਿਆ ਤੇ ਬਾਕੀ ਜਿਹੜੇ ਆ ਜ਼ਖਮੀ ਹੋਏ ਨੇ ਉਹਨਾਂ ਦੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਜਿਹੜੇ ਆ ਬਿਆਨ ਅਸਲ ਕਰਕੇ ਤੇ ਜਿਹੜੀ ਕਾਨੂੰਨੀ ਕਾਰਵਾਈ ਮਚ ਲਿਆਂਦੀ ਜਾਵੇਗੀ ਬੰਦਿਆਂ ਦੀ ਹੋਈ ਇਡੈਂਟੀਫਿਕੇਸ਼ਨ ਬਿਲਕੁਲ ਜੀ ਜੇ ਤੇ ਸਾਰਾ ਜੇ ਆਪਾਂ ਹਾਲਾਤ ਪਤਾ ਕਰਨੇ ਨੇ ਜੀ ਸਾਡਾ ਮਿਲ ਨਹੀਂ ਹੋਇਆ ਜੀ ਕਿਸੇ ਕਿਸੇ ਨਾਲ ਵੀ ਤੇ ਜੋ ਵੀ ਫੈਕਟ ਕਲੀਅਰ ਹੋਣਗੇ ਤੇ ਉਹਦੇ ਮੁਤਾਬਕ ਜਿਹੜੀ ਆ ਕਾਰਵਾਈ ਕੀਤੀ ਜਾਵੇਗੀ